ਦਾਦਾ ਜੀ ਦਾ ਰੋਲ ਵੀ ਉਹਨਾਂ ਨੇ ਨੈਗੇਟਿਵ ਦਿਖਾਇਆ। ਉਹ ਮੇਰੇ ਦਾਦਾ ਜੀ ਇਦਾਂ ਦੇ ਨਹੀਂ ਸੀਗੇ, ਕਿਉਂਕਿ ਸਾਨੂੰ ਪਹਿਲਾਂ ਫਿਲਮ ਦਿਖਾਈ ਨਹੀਂ, ਸ਼ਾਇਦ ਸਾਨੂੰ ਪਹਿਲਾਂ ਦਿਖਾਈ ਹੁੰਦੀ ਅਸੀਂ ਇੱਕ ਦੋ ਸੀਨ ਵਿੱਚ ਜੋ ਸੀਗਾ ਕਰ ਲੈਂਦੇ। ਹਾਂ ਨਾ
ਕੋਈ ਕੁੱਟ ਕਟਾਪਾ ਸਾਡੇ ਤਾਂ ਹੋਇਆ ਹੀ ਨਹੀਂ। ਹਾਂ, ਉਹ ਤਾਂ ਇਹਨੂੰ ਦੇਖ ਦੇਖ ਕੇ ਜਿਉਂਦੇ ਸੀ,
ਮਾਮਾ ਜੀ ਉਹਨਾਂ ਨੇ ਅਖਾੜਾ ਲਵਾਇਆ ਮੇਰੇ ਮਾ ਡੈਡੀ ਦਾ, ਤੇ ਉੱਥੇ ਅਮਰਜੋਤ ਮੰਮਾ ਨੂੰ ਗਾਉਣ ਨਹੀਂ ਦਿੱਤਾ ਉਹਨਾਂ ਨੇ, ਕਿਉਂਕਿ ਜਿੱਦਾਂ ਦੇ ਮੇਰੇ ਮੰਮੀ ਉੱਦਾਂ ਦੇ ਭੈਣ ਸੀਗੇ ਉਹ ਸੀਗੇ।
ਗਾਉਣ ਨਹੀਂ ਦਿੱਤਾ।
ਮੈਂ ਉੱਥੇ ਡੈਡੀ ਨੇ ਤੇ ਕਿੱਕਰ ਸਾਡੇ ਵੀ ਉਹਨਾਂ ਨੇ ਅਖਾ
ਝੰਡਾ ਲਿਆ। ਪਹਿਲਾ ਸੀਨ ਹੀ ਜਦੋਂ ਆਉਂਦਾ ਨਾ, ਉਦੋਂ ਹੀ ਚਮਕੀਲਾ ਸਾਹਿਬ ਦੇ ਗੋਲੀ ਵੱਜਦੀ ਆ। ਤੁਹਾਡੇ ਲਈ ਉਹ ਕਿਹੋ ਜਿਹਾ ਸੀ? ਮੈਂ
ਸਾਰੇ ਲੱਗ ਗਏ
ਜੈਮਨ ਵੀ ਮੇਰੇ ਕੋਲ ਬੈਠਾ ਰਹੀ ਆ, ਅਸੀਂ ਸਾਰੇ ਦੇ ਸਾਡੇ ਮਨ ਭਰ ਗਿਆ, ਸਾਡੀ ਅੱਖਾਂ ਭਰ ਗਈਆਂ ਵੀ ਜੋ ਅਸੀਂ ਦੇਖਿਆ ਨਹੀਂ ਸੀ ਇਹ ਸੀਨ ਹੈ ਨਾ ਅੱਖਾਂ ਦੇ ਸਾਹਮਣੇ ਜਦੋਂ ਹੋਇਆ। ਕਿਉਂਕਿ ਇੱਕ ਮੇਰੇ ਭੂਆ ਜੀ ਦਾ ਰੋਲ ਬਿਲਕੁਲ ਕੱਟਤਾ ਉਹਨਾਂ ਨੇ, ਮੇਰੇ ਚਾਚਾ ਜੀ ਦਾ, ਮੇਰੇ ਦੋ ਭੂਆ ਸੀਗੇ, ਉਹਨਾਂ ਨੂੰ ਚਾਹੀਦਾ ਸੀ ਚਮਕੀਲਾ ਫੈਮਿਲੀ ਵੀ ਸਾਰੇ ਦਿਖਾਉਂਦੇ।
ਚਮਕੀਲਾ ਤੇ ਅਮਰਜੋਤ ਦੀਆਂ ਲਾਸ਼ਾਂ ਪਈਆਂ ਹੁੰਦੀਆਂ, ਪਰਿਵਾਰ ਉਹਦੇ ਵਿੱਚ ਜਿਹੜੇ ਅਮਰਜੋਤ ਦਾ ਪਰਿਵਾਰ ਆ ਉਹ ਅੰਦਰ ਵੜ ਜਾਂਦਾ, ਪੈਸੇ ਕੱਢਦੇ।
ਜਦੋਂ ਡੈਡੀ ਦੀ ਡੈਥ ਹੋਈ ਆ ਉਸ ਟਾਈਮ ਕੋਠੀ ਦੇ ਵਿੱਚ ਸਭ ਕੁਝ ਸੀਗਾ, ਕਿਉਂਕਿ ਉਹ ਪ੍ਰੋਗਰਾਮ ਤੇ ਗਏ ਨੇ, ਕੈਨੇਡਾ ਤੋਂ ਆਏ ਨੇ, ਸਭ ਕੁਝ ਸੀਗਾ ਕੋਠੀ ਦੇ ਵਿੱਚ, ਠੀਕ ਹੈ ਨਾ। ਇਹ ਗੱਲ ਚਾਹੇ ਬੁਰੀ ਲੱਗੇ ਕਿਸੇ ਨੂੰ, ਮਾੜੀ ਲੱਗੇ, ਇਹ ਮੈਂ ਕਹਿ ਰਹੀ ਪੂਰੇ ਕੈਮਰਿਆਂ ਤੇ ਕਹਿ ਕੇ ਜੀ ਅਸੀਂ ਤਾਂ ਕੁਛ ਨਹੀਂ ਲਿਆ, ਸਾਨੂੰ ਤਾਂ ਕੁਛ ਨਹੀਂ ਪਤਾ, ਕਹਿਣਾ ਬਹੁਤ ਸੌਖਾ ਵਾ। ਅੱਜ ਜਾ ਕੇ ਦੇਖ ਲਓ ਕੋਠੀ 'ਚ ਇੱਕ ਬੈੱਡ ਪਿਆ, ਇੱਕ ਡਰੈਸਿੰਗ ਟੇਬਲ ਪਿਆ, ਇੱਕ ਦੋ ਚੀਜ਼ਾਂ ਹੋਰ ਪਈਆਂ ਡੈਡੀ ਦੀਆਂ, ਉਹ ਤੋਂ ਬਿਨਾਂ ਦੱਸ ਦਿਓ ਕੀ ਆ ਉੱਥੇ।
ਬਸ, ਹੋਰ ਕੁਛ ਨਹੀਂ।
ਤੇ ਉਹਦੇ ਵਿੱਚ ਮਾਤਾ ਜੀ, ਤੁਸੀਂ ਜਿਹੜੀ ਫਿਲਮ ਬਣੀ ਹੈ ਸਾਰੀ ਤੁਸੀਂ ਦੇਖੀ ਹੈ, ਤੁਹਾਨੂੰ ਲੱਗਦਾ ਵੀ ਉਹ ਜਿਹੜਾ ਫਿਲਮ ਦੇ ਨਾਲ ਇਨਸਾਫ ਹੋਇਆ, ਪ੍ਰੋਪਰ ਸਹੀ ਬਣੀ ਹੈ, ਜਾਂ ਉਹਦੇ 'ਚ ਲੱਗਦਾ ਵੀ ਕੁਝ ਕਮੀਆਂ ਵੀ ਹੈ ਨੇ?
ਨਹੀਂ ਨਹੀਂ ਠੀਕ ਆ ਸਾਰਾ ਠੀਕ ਆ।
ਨਹੀਂ, ਠੀਕ ਆ ਪੁੱਤ।
ਹੂੰ,
ਜੋ
ਫਿਰ ਜਦ ਇਹਦੇ ਡੈਡੀ ਹੋਣੀ ਚਿਖਾ ਚਿਚਣੇ ਨੂੰ, ਉਦੋਂ ਮੈਂ ਆਉਂਦੀ ਆ।
ਠੀਕ ਹੈ।
ਮੈਂ ਅਮਨ ਨੂੰ ਕਿਹਾ, ਮੈਂ ਕਿਹਾ ਅਮਨ ਹੋ ਤੇ ਮੇਰੀ ਫੋਟੋ।
ਮੰਮੀ ਦਾ ਜ਼ਿਆਦਾ ਨਹੀਂ, ਮੰਮੀ ਦਾ ਸੀਨ ਜ਼ਿਆਦਾ ਨਹੀਂ ਹੈਗਾ, ਦੋ ਥਾਂ ਹੀ ਆ ਮੰਮੀ ਦਾ ਸੀਨ।
ਹੂੰ, ਦੋ ਤਿੰਨ ਥਾਈਂ ਹੈ।
ਤੇ ਤੇ
ਤਿੰਨ ਤਿੰਨ ਸੀਨ ਆ ਮੇਰੀ।
ਅੱਛਾ, ਉਹਦੇ 'ਚ ਤਾਂ ਦਿਖਾਇਆ ਤੁਹਾਨੂੰ ਰਿਕਸ਼ੇ ਤੇ ਲੈ ਕੇ ਜਾਂਦੇ ਆ, ਉਹਨਾਂ ਨੇ ਚੇਂਜ ਕਰਤਾ ਹੋਣਾ ਨਾ।
ਉਹ ਥੋੜਾ ਹਾਂ ਉਹ ਥੋੜਾ ਐਦਾਂ ਨਹੀਂ ਸੀਗਾ, ਉਹ ਜ਼ਿਆਦਾ ਥੋੜਾ ਜਿਹਾ ਉਹਨਾਂ ਨੇ ਦਿਖਾਤਾ, ਪਰ ਇੰਨਾ ਨਹੀਂ ਸੀ।
ਠੀਕ ਹੈ।
ਤੇ ਇੱਕ ਮੇਰੇ ਦਾਦਾ ਜੀ ਦਾ ਰੋਲ ਵੀ ਉਹਨਾਂ ਨੇ ਨੈਗੇਟਿਵ ਦਿਖਾਇਆ।
ਪਰ ਇੱਕ
ਉਹ ਮੇਰੇ ਦਾਦਾ ਜੀ ਇੱਦਾਂ ਦੇ ਨਹੀਂ ਸੀਗੇ।
ਹੂੰ
ਡੈਡੀ ਦੀ ਡੈਥ ਤੋਂ ਬਾਅਦ ਜ਼ਰੂਰ ਉਹ ਥੋੜਾ ਅਪਸੈਟ ਹੋ ਗਏ ਸੀਗੇ, ਪਰ ਉਹ ਇੱਦਾਂ ਦੇ ਨਹੀਂ ਸੀ ਜਿੱਦਾਂ ਦਾ ਉਹਨਾਂ ਨੇ ਰੋਲ ਦਿਖਾਇਆ।
ਹੂੰ, ਠੀਕ ਹੈ। ਉਹਦੇ ਤਾਂ ਦਿਖਾਉਂਦੇ ਆ ਵੀ ਉਹਨਾਂ 'ਚ ਹੰਕਾਰ ਟਾਈਪ ਆ ਜਾਂਦਾ ਵੀ ਉਹ ਰੋਬ।
ਨਹੀਂ, ਸ਼ਰਾਬ ਵਾਲੀ ਪੀਂਦਾ।
ਹੂੰ,
ਨਾ ਨਾ ਇੱਕ ਦੋ ਫਿਲਮ 'ਚ ਹੈਗੇ ਆ ਆਬਜੈਕਸ਼ਨ ਹੈਗੇ ਆ ਸਾਨੂੰ, ਪਰ ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਆ।
ਅੱਛਾ, ਹੋ ਗਿਆ।
ਕਿਉਂਕਿ ਇੱਕ ਮੇਰੇ ਭੂਆ ਜੀ ਦਾ ਰੋਲ ਬਿਲਕੁਲ ਕੱਟਤਾ ਉਹਨਾਂ ਨੇ, ਮੇਰੇ ਚਾਚਾ ਜੀ ਦਾ, ਮੇਰੇ ਦੋ ਭੂਆ ਸੀਗੇ, ਉਹਨਾਂ ਨੂੰ ਚਾਹੀਦਾ ਸੀ ਚਮਕੀਲਾ ਫੈਮਿਲੀ ਵੀ ਸਾਰੇ ਦਿਖਾਉਂਦੇ।
ਹੂੰ, ਠੀਕ ਹੈ। ਹੂੰ, ਫਿਲਮ 'ਚ ਦਿਖਾਉਂਦੇ।
ਜਿੱਦਾਂ ਅਮਰਜੋਤ ਮੰਮੀ ਦੀ ਫੈਮਿਲੀ ਸਾਰੀ ਦਿਖਾਈ ਆ, ਸਾਡੀ ਵੀ ਫੈਮਿਲੀ ਹੈਗੀ ਇੱਧਰੋਂ।
ਹੂੰ,
ਮੇਰੇ ਦੋ ਚਾਚੇ ਸੀਗੇ ਉਦੋਂ, ਮੇਰੀਆਂ ਭੂਆ ਸੀਗੀਆਂ, ਮੇਰੇ ਵੱਡੀ ਭੂਆ ਦੇ ਤਾਂ ਇੰਨਾ ਕਲੋਜ਼ ਸੀਗੇ ਮੇਰੇ ਡੈਡੀ।
ਬਿਲਕੁਲ। ਹੂੰ, ਹਾਂ ਬਿਲਕੁਲ। ਸਵਰਨ ਕੌਰ ਕੀ ਹੈ ਉਹਨਾਂ ਦਾ ਨਾਮ?
ਹਾਂਜੀ, ਸਵਰਨਜੀਤ ਕੌਰ, ਹਾਂਜੀ।
ਹੂੰ।
ਠੀਕ ਹੈ।
ਤੇ ਸਗੋਂ ਇਹ ਇੰਟਰਵਿਊ ਲਈ ਉਹਨਾਂ ਦੇ ਕੋਲ ਦੋ ਦੋ ਤਿੰਨ ਤਿੰਨ ਘੰਟੇ ਜਾਂਦੇ ਹੁੰਦੇ ਸੀ। ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਦਾ ਰੋਲ ਕਿਉਂ ਨਹੀਂ ਵਿੱਚ ਪਾਇਆ ਇਹਨਾਂ ਨੇ।
ਹੂੰ
ਤੇ ਸਾਰਿਆਂ ਨਾਲੋਂ ਵੱਡੀ ਗੱਲ ਕਮਲ ਛੋਟੀ, ਉਹਦਾ ਰੋਲ ਹੀ ਨਹੀਂ ਵਿੱਚ।
ਹੂੰ, ਬਿਲਕੁਲ। ਹਾਂ, ਉਹਨੂੰ ਦਿਖਾਇਆ ਨਹੀਂ ਹੋਇਆ ਨਾ। ਅੱਛਾ, ਉਹਨਾਂ ਦਾ ਕੀ ਐਕਸਪੀਰੀਅੰਸ, ਕਿਉਂਕਿ ਉਹ ਤਾਂ ਬਾਹਰ ਬੈਠੇ ਨੇ, ਫਿਰ ਉਹਨਾਂ ਨੇ ਵੀ ਦੇਖੀ ਹੋਣੀ ਉਹ।
ਉਹਨਾਂ ਦਾ ਉਹ ਗੁੱਸਾ ਕਰਦੇ ਸੀਗੇ, ਕਹਿੰਦੇ ਵੀ ਇਹ ਗੱਲ ਇੱਕ ਤਰਫਾ ਕਰਿਆ ਉਹਨਾਂ ਨੇ, ਇਹ ਗੱਲ ਕਿਉਂ ਕਰੀ ਉਹਨਾਂ ਨੇ, ਬੱਚੇ ਕਿਉਂ ਨਹੀਂ
ਵੀ ਸਾਡੇ ਬੱਚੇ ਕਿਉਂ ਨਹੀਂ ਦਿਖਾਲੇ?
ਬੱਚੇ
ਦਿਖਾਏ, ਜੋ ਸੱਚ ਆ ਦੁਨੀਆ ਨੂੰ ਦਿਖਾਓ।
ਹਾਂ, ਵੀ ਦੋਨੇ ਮੇਰੀਆਂ ਬੇਟੀਆਂ ਦਿਖਾਉਂਦੇ।
ਨਹੀਂ, ਪਰ ਉਹ ਤਾਂ ਛੋਟੀਆਂ ਸੀ ਨਾ ਉਹਦੇ ਮੇਰੇ ਖਿਆਲ ਨਾਲ।
ਚਾਹੇ ਛੋਟੀਆਂ ਸੀਗੀਆਂ,
ਫੋਟੋਆਂ ਤਾਂ ਹੈਗੀਆਂ ਹੀ ਨੇ।
ਹਾਂ, ਵਿੱਚ ਫੋਟੋਆਂ ਨਹੀਂ ਯੂਜ਼ ਕਰੀਆਂ ਮੇਰੇ ਖਿਆਲ।
ਫੋਟੋ ਤਾਂ ਹੈਗੀਆਂ ਸੀ, ਛੋਟੀਆਂ ਵੀ ਸੀ, ਚਲੋ ਅੱਠ ਅੱਠ ਨੌ ਮਹੀਨੇ ਦੀ ਸੀਗੀ ਉਹ, ਕਹਿ ਲਓ ਹੈ ਤਾਂ ਸੀ ਨਾ।
ਹੂੰ ਹੂੰ ਹਾਂ, ਛੋਟਾ ਮੁੰਡਾ ਦਿਖਾਇਆ, ਹਾਂ।
ਉਹਨਾਂ ਛੋਟਾ ਮੁੰਡਾ ਵੀ ਦਿਖਾ ਲਿਆ ਉਹਨਾਂ ਨੇ।
ਰਿਪੂ ਵੀ ਨਹੀਂ ਦਿਖਾਇਆ, ਜੈਮਨ ਨਹੀਂ ਦਿਖਾਇਆ,
ਹਾਂ,
ਜੈਮਨ ਦਿਖਾਇਆ ਉਹਨਾਂ ਨੇ। ਇਹ ਲੱਗਦਾ ਵੀ ਕਿਤੇ ਨਾ ਕਿਤੇ ਫਿਲਮ ਛੇਤੀ ਨਿਬੇੜਨ ਦੇ ਚੱਕਰ 'ਚ ਅੱਧ ਅਧੂਰੀ, ਤੁਹਾਡੇ ਕਹਿਣ ਦਾ ਮਤਲਬ ਵੀ ਉਹ ਚੀਜ਼ ਨਹੀਂ ਦਿਖਾਈ ਗਈ ਜਿਹੜੀ ਕਿ।
ਛੋਟਾ ਵੀ ਨਹੀਂ ਦਿਖਾਇਆ। ਨਹੀਂ, ਫਿਲਮ ਉਹਨਾਂ ਦੇ ਹਿਸਾਬ ਨਾਲ ਪੂਰੀ ਆ, ਪਰ ਅਸੀਂ ਐਜ ਫੈਮਿਲੀ ਕਹਿ ਰਹੇ ਆ ਨਾ ਵੀ ਜਿਹੜੀ ਸਾਡੀ ਫੈਮਿਲੀ ਵਿੱਚ ਉਹਨਾਂ ਨੇ ਉਹ ਕਰਤੀ, ਦਬਾਤੀ ਆ।
ਹੂੰ ਹੂੰ ਹਾਂ।
ਕਿਉਂਕਿ ਮੇਰੇ ਚਾਚਾ ਜੀ ਦਾ, ਮੇਰੇ ਮੇਰੀ ਭੂਆ ਜੀ ਦਾ ਦਰਦ ਵੀ ਦਿਖਾਉਣਾ ਸੀ ਨਾ ਵਿੱਚ, ਵੀ ਉਹ ਕਿੱਦਾਂ ਉਹਨਾਂ ਨੇ ਸਟਰਗਲ ਕੀਤੀ ਨਾਲ ਆਪਦੇ ਭਰਾ ਦੇ, ਮੇਰੇ ਚਾਚੇ ਕਿੱਦਾਂ।
ਹੂੰ ਬਿਲ ਬਿਲਕੁਲ। ਉਹ ਦੱਸਦੇ ਹੁੰਦੇ ਵੀ ਉਹ ਉਹਨਾਂ ਦੀ ਮੈਂ ਇੰਟਰਵਿਊ ਵੀ ਸੁਣੀ ਆ ਵੀ ਉਹ ਗੁੱਸੇ ਵੀ ਹੋ ਜਾਂਦੇ ਸੀ ਕਈ ਵਾਰੀ, ਮਨਾ ਵੀ ਲੈਂਦੇ ਸੀ, ਕਿਉਂਕਿ ਭੈਣ ਭਰਾਵਾਂ 'ਚ ਸਾਰਾ ਕੁਝ ਹੀ ਚੱਲਦਾ।
ਹਾਂਜੀ। ਨਹੀਂ, ਜਦੋਂ ਤੁਸੀਂ ਉਧਰੋਂ ਕਰ ਰਹੇ ਹੋ ਤਾਂ ਇੱਧਰੋਂ ਵੀ ਪੂਰੀ ਫੈਮਿਲੀ ਦਿਖਾਓ, ਕਿਉਂਕਿ ਸਾਨੂੰ ਪਹਿਲਾਂ ਫਿਲਮ ਦਿਖਾਈ ਨਹੀਂ, ਸ਼ਾਇਦ ਸਾਨੂੰ ਪਹਿਲਾਂ ਦਿਖਾਈ ਹੁੰਦੀ ਅਸੀਂ ਇੱਕ ਦੋ ਸੀਨ ਵਿੱਚ ਜੋ ਸੀਗਾ ਕਰ ਲੈਂਦੇ, ਪਰ ਅਸੀਂ ਦੇਖੀ ਉੱਥੇ ਜਾ ਕੇ ਆ।
ਬਿਲਕੁਲ। ਠੀਕ ਹੈ। ਅੱਛਾ, ਫਿਰ ਤੁਸੀਂ ਇਸ ਚੀਜ਼ ਦੀ ਨਾਰਾਜ਼ਗੀ ਕਿਸੇ ਨਾਲ ਜ਼ਾਹਰ ਕਰੀ ਹੈ ਵੈਸੇ? ਮਤਲਬ ਵੀ ਕਿਸੇ ਨੂੰ ਕਿਹਾ, ਮੋਹਿਤ ਜੀ ਨੂੰ ਜਾਂ ਇਮਤਿਆਜ਼ ਜੀ ਨੂੰ, ਕਿਸੇ ਕੋਲੇ ਤਾਂ ਗੱਲ?
ਕਰੀ ਸੀ ਮੋਹਿਤ ਸਰ ਨਾਲ ਗੱਲ,
ਪਰ ਉਹ ਕਹਿੰਦੇ ਹੋਣੇ ਹੁਣ ਤਾਂ ਹੋ ਗਿਆ ਜੋ ਹੋਣਾ ਸੀ, ਹਨਾ, ਜਾਂ ਇਦਾਂ ਇਦਾਂ ਹੀ ਕੁਝ, ਉਹਨਾਂ ਦਾ ਕੀ ਰਿਐਕਸ਼ਨ?
ਉਹ ਕਹਿੰਦੇ ਕੋਈ ਗੱਲ ਨਹੀਂ ਅਮਨ ਜੀ, ਜੋ ਹੋ ਗਿਆ।
ਅੱਛਾ, ਕਿਵੇਂ ਜੀ ਲੱਗਿਆ ਉਹ ਜਦੋਂ ਐਕਸਪੀਰੀਅੰਸ ਦਿਖਾਇਆ, ਉਹ 'ਚ ਤੁਹਾਡਾ ਵੀ ਬੜਾ ਦਿਖਾਇਆ ਹੋਇਆ ਵੀ ਤੁਹਾਡੇ ਸਹੁਰਿਆਂ ਕੰਨੀਓ ਜਿਹੜੀ ਉਹਨਾਂ ਦੇ ਹੁੰਦਾ ਵੀ ਮਤਲਬ ਰੋਬ ਜਿਹਾ ਦਿਖਾਉਂਦੇ ਨੇ ਜਦੋਂ ਚਮਕੀਲਾ ਜੀ ਹੋਰ ਪਾਸੇ ਵਿਆਹ ਕਰਾਉਣ ਦੀ ਗੱਲ ਕਰਦੇ ਨੇ, ਉਹਨਾਂ ਦੀ ਕੁੱਟ ਵੀ ਪੈਂਦੀ, ਉਹ ਸੀਗਾ ਇਦਾਂ ਦਾ ਕੁਝ?
ਨਾ ਨਾ, ਇੱਦਾਂ ਕੁਛ ਵੀ ਨਹੀਂ ਸੀਗਾ।
ਇਹ ਗੱਲ ਹੋਈ ਹੀ ਨਹੀਂ ਸਾਡੇ ਤਾਂ।
ਅੱਛਾ,
ਹੂੰ।
ਨਾ, ਆ ਸਾਨੂੰ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਨਾ, ਸਾਨੂੰ ਤਾਂ ਜਮਾਂ ਹੀ ਨਹੀਂ ਪਤਾ ਇਸ
ਵੀ ਉਹਨਾਂ ਦੇ ਚਪੇੜੇ ਉਹਨਾਂ। ਹਾਂਜੀ,
ਉਹ ਵਿੱਚ ਫਿਲਮ ਦੇ ਵਿੱਚ ਵੀਰੇ ਥੋੜਾ ਬਹੁਤ ਮਸਾਲਾ ਤਾਂ ਚਾਹੀਦਾ ਹੀ ਆ, ਕੁਛ
ਗੱਲ ਦਾ।
ਮਸਾਲੇ ਦੇ ਚੱਕਰ 'ਚ।
ਤਾਂ ਚਾਹੀਦਾ, ਫਿਰ
ਨਾ,
ਠੀਕ ਹੈ,
ਸੇਮ ਹੀ ਉਹ ਥੋੜੀ ਬਣ ਸਕ ਕੁਛ, ਮਤਲਬ ਮਨੋਰੰਜਨ ਵੀ ਚਾਹੀਦਾ ਨਾ।
ਮਨੋਰੰਜਨ ਚਾਹੀਦਾ, ਪਰ ਕਿਤੇ ਨਾ ਕਿਤੇ ਕਿਉਂਕਿ ਐ ਸੀ ਨਾ ਵੀ ਚਮਕੀਲਾ ਜੀ ਦੀ ਹਰ ਇੱਕ ਗੱਲ ਲੋਕਾਂ 'ਚ ਵਸੀ ਹੋਈ ਆ, ਸਾਰਾ ਲੋਕ ਜਾਣਦੇ ਨੇ, ਤਾਂ ਉਹ ਗੱਲ 'ਚ ਏਡਾ ਲੱਗ ਰਿਹਾ ਸੀ ਵੀ ਜਿਵੇਂ ਚਮਕੀਲਾ ਜੀ ਉਹ ਉਹ ਚੱਕਰ ਕਰਕੇ ਤੁਹਾਡੇ ਤੇ ਬਹੁਤ ਵੱਡਾ ਉਹ ਆ ਰਿਹਾ ਸੀ ਵੀ ਤੁਸੀਂ ਉਹਨਾਂ ਨੂੰ ਕਟਵਾਇਆ, ਵੀ ਤੁਹਾਡੇ ਭਰਾ ਕੁੱਟਣ ਜਾਵੜੇ, ਕੋਈ ਇਦਾਂ ਦੀ ਗੱਲ?
ਹਾਂ। ਹੂੰ। ਨਾ ਨਾ।
ਕੋਈ ਕੁੱਟ ਕਟਾਪਾ ਸਾਡੇ ਤਾਂ ਹੋਇਆ ਹੀ ਨਹੀਂ।
ਹੂੰ ਅੱਛਾ,
ਨਾ, ਉਹ ਤਾਂ ਇਹਨੂੰ ਦੇਖ ਦੇਖ ਕੇ ਜਿਉਂਦੇ ਸੀ,
ਠੀਕ ਹੈ।
ਮੇਰੇ ਮਾਮਾ ਜੀ ਗੁਰਮੇਲ ਸਿੰਘ, ਵੱਡੇ ਮਾਮਾ ਜੀ, ਉਹਨਾਂ ਦੀ ਮੈਰਿਜ ਸੀਗੀ
ਹਾਂਜੀ ਜੀ।
ਸਤਾਸੀ 'ਚ ਸੀ I think, ਇਹ ਨਹੀਂ ਮੈਨੂੰ ਪਤਾ ਇੰਨੇ।
ਹੂੰ
ਤੇ ਮੇਰੇ ਮੇਰੇ ਮਾਮਾ ਜੀ ਉਹਨਾਂ ਨੇ ਅਖਾੜਾ ਲਵਾਇਆ ਮੇਰੇ ਮਾ ਡੈਡੀ ਦਾ, ਤੇ ਉੱਥੇ ਅਮਰਜੋਤ ਮੰਮਾ ਨੂੰ ਗਾਉਣ ਨਹੀਂ ਦਿੱਤਾ ਉਹਨਾਂ ਨੇ,
ਠੀਕ ਹੈ,
ਗਾਉਣ ਨਹੀਂ ਦਿੱਤਾ।
ਠੀਕ ਹੈ।
ਕਿਉਂਕਿ ਜਿੱਦਾਂ ਦੇ ਮੇਰੇ ਮੰਮੀ ਉੱਦਾਂ ਦੇ ਭੈਣ ਸੀਗੇ ਉਹ ਸੀਗੇ। ਮੈਂ ਉੱਥੇ ਡੈਡੀ ਨੇ ਤੇ ਕਿੱਕਰ ਸਾਡੇ ਵੀ ਉਹਨਾਂ ਨੇ ਅਖਾ ਹਾਂਜੀ, ਉਹਨਾਂ ਨੇ
ਹੂੰ ਕਿੱਕਰ ਡਾਲੇ ਵਾਲਾ।
ਹੂੰ।
ਅਖਾੜਾ ਲਾਇਆ ਦੋਨਾਂ ਨੇ ਸੋਲੋ।
ਅੱਛਾ, ਬਹੁਤ ਸਾਰੇ ਲੋਕ ਉਹਦੇ ਵਿੱਚ ਜਿਹੜਾ ਇੱਕ ਸੀਨ ਦਿਖਾਇਆ ਨਾ ਵੀ ਉਹਦੇ ਚ ਲੋਕਾਂ ਦਾ ਇਹ ਕਹਿਣਾ ਵੀ ਜਿਹੜਾ ਉਹਦੇ ਚ ਬਾਅਦ ਦੇ ਵਿੱਚੋਂ ਜਿੱਥੇ ਚਮਕੀਲਾ ਤੇ ਅਮਰਜੋਤ ਦੀਆਂ ਲਾਸ਼ਾਂ ਪਈਆਂ ਹੁੰਦੀਆਂ, ਪਰਿਵਾਰ ਉਹਦੇ ਵਿੱਚ ਜਿਹੜੇ ਅਮਰਜੋਤ ਦਾ ਪਰਿਵਾਰ ਆ ਉਹ ਅੰਦਰ ਵੜ ਜਾਂਦਾ, ਪੈਸੇ ਕੱਢਦੇ, ਉਹ ਸੀਨ।
ਨਹੀਂ ਵੀਰੇ, ਅਸੀਂ ਨਹੀਂ ਦੇਖਿਆ ਉਹ ਵੀ ਉਹ ਇੱਦਾਂ ਸੀਗੇ। ਲੋਕਾਂ ਤੋਂ ਉਹਨਾਂ ਨੇ ਪੁੱਛ, ਜਿਹਨੇ ਜਿਹਨੇ ਮਤਲਬ
ਨਹੀਂ, ਉਹ ਤਾਂ ਫਿਲਮ 'ਚ ਦਿਖਾ ਲਿਆ।
ਹਾਂ ਹਾਂ।
ਸਟੋਰੀ ਜਿਹਨੇ ਲਿਖਾਈ ਹੋਣੀ ਆ, ਜਿਹਨੇ
ਹਾਂ,
ਹੂੰ
ਮਤਲਬ ਉਹਨੇ ਲਿਖਾ ਦੱਸਿਆ ਹੋਣਾ, ਸਾਨੂੰ ਤਾਂ ਇਸ ਬਾਰੇ ਕੋਈ ਪਤਾ ਨਹੀਂ।
ਲਿਖਾਈ ਆ, ਸਾਨੂੰ ਨਹੀਂ ਪਤਾ।
ਨਹੀਂ, ਤੁਹਾਨੂੰ ਲੱਗਦਾ ਵੀ ਉਹ ਚੀਜ਼ ਕਰਨੀ, ਕਿਉਂਕਿ ਉਹ ਕਿਤੇ ਨਾ ਕਿਤੇ ਇੱਕ ਗਾਇਕਾ ਦੇ ਪਰਿਵਾਰ ਤੇ ਬਹੁਤ ਵੱਡਾ ਇਲਜ਼ਾਮ ਉਠਾਉਂਦੀ ਹੈ ਵੀ ਉਹਦਾ ਪਰਿਵਾਰ ਕਿਤੇ ਨਾ ਕਿਤੇ ਲਾਲਚ ਨਾਲ ਭਰ।
ਦੇਖੋ, ਜਦੋਂ ਮੰਮੀ ਡੈਡੀ ਹੋਣੀ ਜਿਉਂਦੇ ਸੀ, ਮੈਨੂੰ ਨਹੀਂ ਲੱਗਦਾ ਮੰਮੀ ਹੋਣੀ ਕਦੇ ਮਿਲੇ ਹੋਣਗੇ ਉਹਨਾਂ ਨੂੰ,
ਠੀਕ ਹੈ।
ਨਹੀਂ,
ਉਹਨਾਂ ਦੀ ਫੈਮਿਲੀ ਨੂੰ। ਸਾਨੂੰ ਨਹੀਂ ਪਤਾ ਸੀ ਵੀ ਉਹ ਕਿੱਦਾਂ ਦੇ ਨੇ, ਕਿੱਦਾਂ ਦਾ ਉਹਨਾਂ ਦਾ ਸੁਭਾਅ, ਕਿੱਦਾਂ ਉਹ ਰਹੇ, ਸਾਨੂੰ ਨਹੀਂ ਸੀ ਉਹਨਾਂ ਬਾਰੇ ਕੁਝ ਵੀ ਪਤਾ।
ਮੈਂ ਜਾਣਦੀ ਨਹੀਂ ਸੀ ਉਹਨਾਂ ਨੂੰ।
ਅਸੀਂ ਵੀ ਫਿਲਮ ਦੇਖ ਕੇ ਹੀ ਸਾਨੂੰ ਵੀ ਪਤਾ ਲੱਗਿਆ ਵੀ ਉਹ ਇੱਦਾਂ ਦੇ ਸੀਗੇ।
ਹੂੰ।
ਇਹ ਜਿਹਨੇ ਸਟੋਰੀ ਦੱਸੀ ਹੋਣੀ ਆ, ਉਹ ਲੱਗਿਆ ਹੋਣਾ ਵਾ ਕੁਛ, ਸਾਨੂੰ ਨਹੀਂ ਇਸ ਬਾਰੇ ਪਤਾ।
ਅੱਛਾ। ਠੀਕ ਹੈ।
ਸਾਡੇ ਕੋਲੇ ਨਾ ਇਹ
ਨਹੀਂ, ਪਰ ਤੁਹਾਨੂੰ ਲੱਗਿਆ ਨਹੀਂ ਹੈਗਾ ਵੀ ਇੱਕ ਗਾਇਕਾ ਦੇ ਪਰਿਵਾਰ ਨੂੰ ਇਦਾਂ ਦਿਖਾਉਣਾ ਵੀ ਉਹ ਲਾਲਚ ਦਾ ਭਰਿਆ ਹੋਇਆ ਸੀਗਾ, ਜਾਂ ਕਿਉਂਕਿ ਇੱਕ ਹਿਸਾਬ ਦਾ ਤਾਂ ਲਾਲਚ ਹੀ ਦਿਖਾ ਰਹੇ ਨੇ ਵੀ ਇੱਕ ਪਾਸੇ ਉਹਦੀ ਬੇਟੀ ਦੀ ਲਾਸ਼ ਪਈ ਆ ਉਹ ਅੰਦਰ।
ਦੇਖੋ ਵੀਰੇ, ਜਦੋਂ ਡੈਡੀ ਦੀ ਡੈਥ ਹੋਈ ਆ, ਉਸ ਟਾਈਮ ਕੋਠੀ ਦੇ ਵਿੱਚ ਸਭ ਕੁਝ ਸੀਗਾ,
ਆ ਗਿਆ ਪਿੰਡ,
ਠੀਕ ਹੈ ਜੀ।
ਠੀਕ ਹੈ ਨਾ, ਕਿਉਂਕਿ ਉਹ ਪ੍ਰੋਗਰਾਮ ਤੇ ਗਏ ਨੇ, ਕੈਨੇਡਾ ਤੋਂ ਆਏ ਨੇ, ਸਭ ਕੁਝ ਸੀਗਾ ਕੋਠੀ ਦੇ ਵਿੱਚ, ਠੀਕ ਹੈ ਨਾ।
ਹੂੰ।
ਇਹ ਗੱਲ ਚਾਹੇ ਬੁਰੀ ਲੱਗੇ ਕਿਸੇ ਨੂੰ, ਮਾੜੀ ਲੱਗੇ, ਇਹ ਮੈਂ ਕਹਿ ਰਹੀ ਹਾਂ।
ਹੂੰ। ਜੀ।
ਫਿਰ ਉਹ ਸਮਾਨ ਕਿੱਥੇ ਗਿਆ, ਹੈ ਨਾ? ਇੰਨਾ ਪੈਸਾ ਸੀਗਾ, ਪ੍ਰੋਗਰਾਮਾਂ ਦਾ ਸੀਗਾ, ਕਿਉਂਕਿ ਡੈਡੀ ਜਮ੍ਹਾਂ ਨਹੀਂ ਸੀ ਕਰਾਉਂਦੇ, ਚਾਹੇ ਕਿਰਾਏ ਹੋਊਗਾ, ਕੁਛ ਵੀ ਹੋਊਗਾ, ਤੇ ਵੀ ਉਹ ਸਾਰਾ ਕੁਛ ਕਿੱਥੇ ਗਿਆ, ਠੀਕ ਹੈ ਨਾ।
ਹੂੰ। ਠੀਕ ਹੈ। ਹੂੰ। ਹੂੰ।
ਉਹ ਤਾਂ ਦਿਖਾਤਾ ਫਿਲਮ 'ਚ।
ਜੇ ਹੁਣ ਉਹ ਕਹਿੰਦੇ ਆ ਵੀ ਸਾਡੇ ਕੋਲ ਅਸੀਂ ਤਾਂ ਜੀ ਕੁਛ ਲਿਆ ਨਹੀਂ, ਫਿਰ ਤਾਂ ਜੈਮਨ ਕੋਲ ਬੈਂਕ ਬੈਲੈਂਸ ਹੋਣਾ ਚਾਹੀਦਾ, ਉਹਦਾ ਵਿਚਾਰੇ ਦਾ ਕਿੱਥੇ ਗਿਆ ਫਿਰ ਸਾਰਾ ਕੁਛ?
ਹੂੰ। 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 ਠੀਕ ਹੈ। ਤੁਸੀਂ ਉਸ ਚੀਜ਼ ਨੂੰ ਵੀ ਮਤਲਬ ਇੱਕ ਅਮ, ਤਰਸ ਦੀਆਂ ਨਿਗਾਹਾਂ ਦੇ ਨਾਲ ਦੇਖਿਆ ਵੀ ਵੀ ਉਹਦਾ ਬਚਪਨ ਹੀ ਸਾਰਾ ਰੁਲ ਗਿਆ।
ਨਹੀਂ ਨਹੀਂ, ਜੇ ਤੁਸੀਂ ਕਹਿੰਦੇ ਹੋ ਜੀ ਅਸੀਂ ਤਾਂ ਕੁਛ ਲਿਆ ਨਹੀਂ, ਸਾਨੂੰ ਤਾਂ ਜੀ ਪਤਾ ਹੀ ਨਹੀਂਗਾ ਵੀ ਕਿੱਥੇ ਸਭ, ਫਿਰ ਉਹ ਬੱਚੇ ਦਾ ਕਿੱਥੇ ਗਿਆ ਸਮਾਨ ਸਾਰਾ ਜੋ ਵੀ ਸੀ, ਜ਼ਮੀਨ ਜਾਇਦਾਦ ਉਹਦੀ ਕਿੱਥੇ ਗਈ?
ਹੂੰ। ਹੂੰ। ਕਿਉਂਕਿ ਉਹਦਾ ਬਚਪਨ ਤਾਂ ਉਦੋਂ ਵੀ ਜ਼ਿਆਦਾ ਰੁਲਿਆ, ਕਿਉਂਕਿ ਉਹਦੇ ਕੋਲੇ।
ਉਹਦਾ ਹਾਂ, ਸਾਡੀ ਤਾਂ ਮਾਂ ਸੀਗੀ, ਉਹਦਾ ਤਾਂ ਕੁਛ ਵੀ ਨਹੀਂ ਸੀਗਾ ਕੋਲ।
ਹੂੰ। ਹੂੰ।
ਸਾਡੀ ਤਾਂ ਮਾਂ ਨੇ ਚਲੋ ਸਾਨੂੰ ਸਿਰ ਤੇ ਹੱਥ ਰੱਖਿਆ, ਕੁਛ ਵੀ ਰੱਖਿਆ, ਉਹਦੀ ਨਾਨੀ ਨਾਨਾ ਸੀਗੇ, ਤੇ ਉਹਦਾ ਤਾਂ ਫਿਰ ਉੱਦਾਂ ਹੀ ਹੋਣਾ ਚਾਹੀਦਾ ਸੀ, ਬੈਂਕ ਬੈਲੈਂਸ ਪਿਆ ਹੋਣਾ, ਉਹਦੀ ਜ਼ਮੀਨ ਉੱਦਾਂ ਹੀ ਹੋਣੀ ਚਾਹੀਦੀ ਸੀ।
ਹੂੰ। ਹੂੰ। ਬਿਲਕੁਲ।
ਜੇ ਤੁਸੀਂ ਉਹਦਾ ਹੱਥ ਨਹੀਂ ਲਾਇਆ ਕਿਸੇ ਚੀਜ਼ ਨੂੰ, ਉਹ ਕਿਉਂ ਫਿਰਦਾ ਅੱਜ?
ਹੂੰ। ਹਾਂ ਬਿਲਕੁਲ, ਉਹ ਤਾਂ ਤੁਸੀਂ ਜਾਣਦੇ ਹੋ।
ਸੱਚ ਸੱਚ ਆ ਵੀਰੇ, ਏਦਾਂ ਮੂਹਰੇ ਕੈਮਰਿਆਂ ਦੇ ਕਹਿ ਕੇ ਜੀ ਅਸੀਂ ਤਾਂ ਕੁਛ ਨਹੀਂ ਲਿਆ, ਸਾਨੂੰ ਤਾਂ ਕੁਛ ਨਹੀਂ ਪਤਾ, ਇਹ ਕਹਿਣਾ ਬਹੁਤ ਸੌਖਾ ਵਾ।
ਹਾਂ। ਹੂੰ। ਉਹ ਚੀਜ਼ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੋਈ ਹੈ ਜਿਹਦੇ ਕਰਕੇ ਵੀ ਜੈਮਨ ਆ, ਵੀ ਜੈਮਨ ਦਾ ਜਿਹੜਾ ਭਵਿੱਖ ਅੱਜ।
ਸੱਚ ਆ ਵੀਰੇ, ਸੱਚ ਆ।
ਅਸੀਂ ਇਕੱਠੇ ਹੋ ਕੇ ਅਸੀਂ ਦਵਾਂਗੇ ਇੰਟਰਵਿਊ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ।
ਨਹੀਂ, ਸੱਚ ਆ ਇਹ ਜੋ ਵੀ ਹੈਗਾ।
ਠੀਕ ਹੈ। ਠੀਕ ਹੈ।
ਅੱਜ ਜਾ ਕੇ ਦੇਖ ਲਓ, ਕੋਠੀ 'ਚ ਇੱਕ ਬੈੱਡ ਪਿਆ, ਇੱਕ ਡਰੈਸਿੰਗ ਟੇਬਲ ਪਿਆ, ਇੱਕ ਦੋ ਚੀਜ਼ਾਂ ਹੋਰ ਪਈਆਂ ਡੈਡੀ ਦੀਆਂ,
ਹੂੰ। ਹੂੰ।
ਬਸ ਹੋਰ ਕੁਛ ਨਹੀਂ।
ਉਹ ਤੋਂ ਬਿਨਾਂ ਦੱਸ ਦਿਓ ਕੀ ਆ ਉੱਥੇ।
ਠੀਕ ਹੈ।